ਹਾਂਜੀ ਜੋ ਨਰਿੰਦਰਦੀਪ ਤੋਂ ਬਾਅਦ ਇੱਕ ਘਟਨਾ ਹੋਰ ਸਾਹਮਣੇ ਆ ਗਈ ਹੈ ਜਿਹੜੀ ਕਿ ਭਾਈ ਦਿਨ-ਦਿਨ ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਵੱਧਦੀ ਤੁਰੀ ਆਉਂਦੀ ਆ ਤਾਂ ਜਿਹੜਾ ਇੱਕ ਘਟਨਾ ਹੋਰ ਵਾਪਰੀ ਹੈ ਜਿਹੜੀ ਕਿ ਦੋ ਨੌਜਵਾਨ ਬਠਿੰਡਾ ਦੇ ਝੀਲ ਦੇ ਵਿੱਚ ਇਹਨਾਂ ਨੇ ਸਿੱਟੇ ਗਏ ਤੇ ਉਥੋਂ ਜਿਹੜੀ ਇੱਕ ਖਬਰ ਵਾਇਰਲ ਹੁੰਦੀ ਆ ਅੱਗ ਦੇ ਵਾਂਗ ਤਾਂ ਪਹਿਲਾਂ ਇਹ ਤੁਹਾਨੂੰ ਵੀਡੀਓ ਸੁਣੋ ਫਿਰ ਕਰਾਂਗੇ ਵਿਚਾਰ ਸਾਂਝੇ ਕੀ ਕਹਿਣਾ ਇਹਨਾਂ ਦਾ ਸੁਣੋ ਵੀਡੀਓ ਸੀਆਈ ਸਟਾਫ ਬਠਿੰਡਾ ਦੀ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਇਸ ਤੋਂ ਪਹਿਲਾਂ ਇੱਕ ਚੀਲ ਤੇ ਵਾਪਰੀ ਘਟਨਾ ਇੱਕ ਤਲਵੰਡੀ ਤੋਂ ਮੁੰਡਾ ਚੱਕਣ ਪੈ ਗਈ ਇਹ ਹੈ ਪੁਲਸ ਦੇ ਉਹ ਗੁੰਡੇ ਕਹਿ ਸਕਦੇ ਆ ਕਿ ਜਿਨ੍ਹਾਂ ਨੇ ਮੂੰਹ ਨੂੰ ਖੂਨ ਲੱਗਿਆ ਕਿ ਹਰ ਵਾਰ ਕੋਈ ਨੌਜਵਾਨ ਦੇਖ ਕੇ ਉਹਨੂੰ ਚੱਕਣ ਦੀ ਕੋਸ਼ਿਸ਼ ਕਰਦੇ ਆ ਤੇ ਬਾਅਦ ਦੇ ਵਿੱਚ ਕਹਾਣੀ ਕੋਈ ਹੋਰ ਬਣਾ ਦਿੰਦੇ ਆ ਪਰਮਿੰਦਰ ਸਿੰਘ ਸਾਡੇ ਨਾਲ ਮਜੂਦ ਨੇ ਪਰਮਿੰਦਰ ਸਿੰਘ ਜਿਹੜਾ ਤੁਹਾਡੇ ਨਾਲ ਇੱਕ ਨੌਜਵਾਨ ਸੀ ਤੁਹਾਡੇ ਨਾਲ ਵੀ SSCI ਸਟਾਫ ਦੀ ਤਲਵੰਡੀ ਝੜਪ ਹੁੰਦੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜਿੰਦੇ ਵਿੱਚ ਉਹ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਬੰਦਿਆਂ ਨੇ ਨਸ਼ਾ ਕੀਤਾ ਹੋਇਆ ਤੁਸੀਂ ਉਹਨਾਂ ਦੇ ਮੂੰਹ ਤੋਂ ਕਹਿ ਰਹੇ ਹੋ ਕਹਿੰਦੇ ਇੱਕ ਟੈਸਟ ਕਰਵਾ ਲੈਣੇ ਤੁਸੀਂ ਕਿਉਂਕਿ ਚਲੋ ਅਸੀਂ ਵੀ ਕਰਾ ਲੈਨੇ ਇੱਕ ਤੁਸੀਂ ਵੀ ਕਰਾ ਲੈਨੇ ਉੱਥੇ ਇੱਕ ਬਹਿਸ ਹੁੰਦੀ ਹੈ ਇਹ ਉਹੀ ਬੰਦੇ ਨੇ ਜਿਹੜੇ ਅਨੰਦਰ ਵੀਰ ਨੂੰ ਵੀ ਅਨੰਦਰ ਵੀਰ ਨੂੰ ਵੀ ਚੱਕ ਕੇ ਲੈ ਗਏ ਹਾਂਜੀ ਉਹੀ CIA ਤੋਂ ਦਾ ਸਟਾਫ ਸੀਗਾ ਜਿਹੜਾ ਸਾਡੇ ਉੱਥੇ ਤਲਵੰਡੀ ਸਾਬੋ ਵਿਸਾਖੀ ਤੇ ਇੱਕ ਦਿਨ ਪਹਿਲਾਂ ਅੱਛਾ ਸਾਡਾ ਲਾਹਤਰੀ ਤੱਕ ਲਿਆ ਮੁੰਡਾ ਜੁਥੇਵਿੰਗ ਦਾ ਪ੍ਰਧਾਨ ਹੈ ਮਾਨਸਾ ਜ਼ਿਲ੍ਹੇ ਦਾ ਉਹ ਉੱਥੇ ਵਿਸਾਖੀ ਦੀ ਤਿਆਰੀ ਕਰਾ ਰਿਹਾ ਸੀ ਅਸੀਂ ਵੀ ਉੱਥੇ ਹੀ ਸੀ ਉਹਨੂੰ ਇਹ ਧੱਕੇ ਨਾਲ ਚੱਕ ਕੇ ਗੱਡੀ ਦੇ ਵਿੱਚ ਸੱਟ ਕੇ ਕਿਡਨਾਪ ਕਰਕੇ ਲੈ ਜਾਂਦੇ ਸੀਗੇ ਕਿਡਨਾਪਿੰਗ ਵਾਲਾ ਦੌਰ ਇਹਨਾਂ ਦੇ ਖੂਨ 'ਚ ਲਿਖਿਆ ਹੋਇਆ ਕਹਿ ਸਕਦੇ ਆ ਉਹਨੂੰ ਕਿਡਨਾਪ ਕਰਕੇ ਲਿਜਾ ਰਹੇ ਸੀ ਤੇ ਉਹਨੇ ਰੋਲਾ ਪਾਤਾ ਕਹਿੰਦਾ ਉਹਨੂੰ ਚੂਚੀ ਬੋਲਿਆ ਬਲਣ ਸਾਹਿਬ ਮੈਨੂੰ ਚੱਕ ਕੇ ਲੈ ਜਾਂਦੇ ਬਲਣ ਸਾਹਿਬ ਅਸੀਂ ਉੱਥੇ ਕਾਫੀ ਸਿੰਘ ਸੀਗੇ ਅਸੀਂ ਭੱਜ ਕੇ ਜਾ ਕੇ ਜਦੋਂ ਫੜਿਆ ਅਸੀਂ ਕਹਿੰਦੇ ਵੀ ਤੁਸੀਂ ਉਹਨੂੰ ਕਿਵੇਂ ਚੱਕ ਕੇ ਲੈ ਕੇ ਜਾਂਦੇ ਹੋ ਤੇ ਕਹਿੰਦੇ ਵੀ ਸਾਨੂੰ ਰੋਲੇ ਸਾਹਿਬ ਵੀ ਦੱਸੋ ਕਾਹਦੇ ਚ ਲੈ ਕੇ ਜਾਂਦੇ ਹੋ ਉਹ ਕਹਦਾ ਵੀ ਇਹ ਸੀ ਤਾਂ ਲੈ ਕੇ ਨਹੀਂ ਆਦੇ ਕਿ ਤੂੰ ਤੇਰੀ ਇਹ ਕੀ ਯੁੱਤ ਬਈ ਤੂੰ ਸਾਡੀ ਸਟੇਜ ਤੋਂ ਆ ਕੇ ਇੱਕ ਬੰਦੇ ਨੂੰ ਪੋਲੀਟਿਕਲ ਬੰਦੇ ਨੂੰ ਤੂੰ ਚੱਕ ਕੇ ਲੈ ਕੇ ਜਾ ਰਿਹਾ ਹਾਂ ਹਾਂ ਨਾ ਤੌਰ ਕੀ ਸੀ ਹੁੰਦਾ ਨਾ ਤਾਂ ਉਹ ਇਹ ਦੱਸ ਸਕਿਆ ਵੀ ਅਸੀਂ ਕਿਉਂ ਚੱਕ ਕੇ ਲੈ ਕੇ ਜਾ ਰਹੇ ਹਾਂ ਹੂੰ ਨਾ ਹੀ ਕੋਈ ਉਹਦੇ ਤੇ ਐਫ ਆਈ ਆਰ ਸੀਗੀ ਨਾ ਹੀ ਕੋਈ ਇਸ ਤਰ੍ਹਾਂ ਦੀ ਕੋਈ ਉਹ ਕ੍ਰਿਮੀਨਲ ਬੰਦਾ ਸੀਗਾ ਨਾ ਹੀ ਉਹ ਕੋਈ ਮਤਲਬ ਪੜੌੜਾ ਬੰਦਾ ਸੀ ਕੋਰਟ ਵੱਲੋਂ ਤੇ ਉਹਨੂੰ ਵੀ ਚੱਕਣ ਪੈਗੇ ਸੀ ਜੇਕਰ ਅਸੀਂ ਉੱਦੇ ਉੱਥੇ ਨਾ ਹੁੰਦੇ ਹੋ ਸਕਦਾ ਨਰਿੰਦਰਦੀਪ ਵਾਲੀ ਘਟਨਾ ਉਹਦੇ ਨਾਲ ਵੀ ਵਾਪਰ ਜਾਂਦੀ ਹੂੰ ਬੇਨਾ ਵੀ ਉਹ ਤਾਂ ਕਿਤਾ ਸੀ ਉਹ ਤਾਂ ਅਸੀਂ ਉੱਥੇ ਸੀਗੇ ਫੇਰ ਬੈਂਸ ਕੀ ਹੋਈ ਤੁਹਾਡੀ ਉਹਨਾਂ ਨਾਲ ਫੇਰ ਅਸੀਂ ਕਹਿ ਲਈਏ ਤੂੰ ਇਹਨੂੰ ਚੱਕ ਕੇ ਕਿਵੇਂ ਲੈ ਕੇ ਆਣਾ ਸਾਨੂੰ ਕੇਸ ਦੱਸਾ ਕਿਹੜੇ ਕੇਸ ਚ ਲੈ ਕੇ ਆਣਾ ਕਿੱਥੇ ਲੈ ਕੇ ਆਣਾ ਕੀ ਲੋੜ ਆ ਕੀ ਗੱਲ ਬਾਤ ਹੈ ਉਹ ਕਹਿੰਦਾ ਵੀ ਤੁਸੀਂ ਕੌਣ ਹੋ ਮੈਨੂੰ ਰੋਕਣ ਵਾਲੇ ਉਹ ਸਾਨੂੰ ਉਲਟਾ ਇਹ ਜਵਾਬ ਦੇ ਰਿਹਾ ਵੀ ਕਹਿੰਦਾ ਤੁਸੀਂ ਮੈਨੂੰ ਚੱਕਣ ਤੋਂ ਕਿਉਂ ਰੋਕਣ ਵਾਲੇ ਕੌਣ ਹੋ ਇਹ ਇਹ ਮਤਲਬ ਉਹਦੀ ਸ਼ਬਦਾਂ ਵਾਲੀ ਸੀ ਕਹਿੰਦਾ ਤੁਸੀਂ ਸਾਡੇ ਇਹਨੂੰ ਚੱਕਣ ਦੇ ਵਿੱਚ ਕਿਉਂ ਰੋਕਦੇ ਹੋ ਅਸੀਂ ਚੱਕ ਕੇ ਲੈ ਜਾਕੇ ਜਾਵਾਂਗੇ ਬਸ ਇਹ ਕਹ ਵੀ ਸਾਨੂੰ ਦੱਸ ਕਾਦੇ ਚੱਕ ਕੇ ਲੈ ਕੇ ਜਾਂਦੇ ਆ ਫਿਰ ਉੱਥੇ ਪੁਲਿਸ ਦੇ ਵੱਡੇ ਅਫਸਰ ਆਏ ਉਹਨਾਂ ਨੂੰ ਕਿਹਾ ਜੀ ਕਿ ਉਹ ਕਹਿੰਦਾ ਯਾਰ ਨਹੀਂ ਅਸੀਂ ਕੋਈ ਇਹੋ ਜੀ ਗੱਲ ਨਹੀਂ ਹੈ ਕਿ ਸਾਡੀ ਆ ਸਟੇਜ ਤੇ ਤੁਸੀਂ ਬੰਦੇ ਚੱਕ ਕੇ ਲੈ ਕੇ ਜਾ ਰਹੇ ਹੋ ਕਿਵੇਂ ਲੈ ਕੇ ਜਾਓਗੇ ਉਹ ਕਹਿੰਦੇ ਨਹੀਂ ਕੋਈ ਇਹੋ ਜੀ ਗੱਲ ਨਹੀਂ ਅਸੀਂ ਕਰਾਂਗੇ ਫਿਰ ਇਹ ਉੱਥੋਂ ਚਲੇ ਗਿਆ ਇੱਕ ਘਟਨਾ ਝੀਲ ਵਾਲੀ ਵਾਪਰੀ ਹਾਂ ਇੱਕ ਝੀਲ ਦੇ ਵਿੱਚ ਇੱਥੇ ਬਠਿੰਡੇ ਸੀਆਈਏ 2 ਵੱਲੋਂ ਹੀ ਇੱਥੇ ਇੱਕ ਬੰਦਾ ਮਤਲਬ ਉਹ ਵੀ ਨੌਜਵਾਨ ਮੁੰਡਾ ਸੀ ਉਹਨੂੰ ਪਾਣੀ ਦੇ ਵਿੱਚ ਡਬੋ ਕੇ ਟੌਰਚਰ ਕਰਦੇ ਨੇ ਉਹਦੀ ਡੈਥ ਹੋ ਗਈ ਜਿਹੜੇ ਉਹ ਕੱਪੜਾ ਪਾ ਕੇ ਪਾਣੀ ਉਹ ਪਾਣੀ ਉਹ ਜਦੋਂ ਕੱਪੜਾ ਹਾਂ ਜਦੋਂ ਕਰਦੇ ਨੇ ਉਹਦੀ ਉਹਦੀ ਡੈਥ ਹੋ ਗਈ ਇਹਨਾਂ ਨੇ ਕਹੇ ਪਾਣੀ ਨਾਲ ਡੈਥ ਹੋਈ ਹੈ ਝੀਲਾਂ ਚ ਛੱਡ ਦਿਓ ਕਹਿੰਦੇ ਕਿ ਸੁਸਾਈਡ ਹੋ ਗਿਆ ਤੇ ਮੈ ਡਾਕਟਰੀ ਮੈਨੇਜ ਤਾਂ ਉਹੀ ਆਉਣਾ ਹੈ ਜਦੋਂ ਡਾਕਟਰੀ ਰਿਪੋਰਟ ਆਈ ਰਿਪੋਰਟ ਦੇ ਵਿੱਚ ਆਇਆ ਕਹਿੰਦੇ ਉਹ ਤਾਂ ਇੱਕ ਦਿਨ ਪਹਿਲਾਂ ਦਾ ਮਰਿਆ ਹੋਇਆ ਅੱਛਾ ਆਏ ਦੂਜੇ ਦਿਨ ਦਾ ਬਾਈ ਜਿਹੜਾ ਕਹਿੰਦੇ ਉਹ ਤਾਂ ਇੱਕ ਦਿਨ ਪਹਿਲਾਂ ਦਾ ਮਰਿਆ ਹੋਇਆ ਇਹ ਇਹਨਾਂ ਨੂੰ ਭਾਜੜਾ ਪੈ ਗਿਆ ਫਿਰ ਇਹਨਾਂ ਤੇ ਐਫ ਆਈ ਆਰ ਹੋ ਗਈ ਪਰਚਾ ਹੋਇਆ ਉਹ ਵੀ ਕੇਸ ਚੱਲੀ ਜਾਂਦਾ ਕਹਿ ਲੀਏ ਕਿ ਸੀਐਸਟਾਫ ਬੁਚੜਖਾਨਾ ਬਣ ਚੁੱਕਾ ਹੈ ਇਹ ਜੀ ਅੱਜ ਦਾ ਨਹੀਂ ਹੂੰ ਜਦੋਂ ਜੂਨ 1984 ਤੋਂ ਬਾਅਦ ਜਿਹੜੇ ਉਹ ਸਮੇਂ ਕੇਪੀਐਸ ਗੱਲ ਬਿਆੰਤੇ ਬੁਚੜ ਨੇ ਜਿਹੜੇ ਬੁਚੜਖਾਨੇ ਬਣਾਏ ਸੀ ਅੱਜ ਵੀ ਉਸੇ ਤਰ੍ਹਾਂ ਉਹ ਬੁਚੜਖਾਨੇ ਚੱਲ ਰਹੇ ਆ ਉਸੇ ਬੁਚੜਖਾਨੇ ਦੇ ਵਿੱਚ ਹੀ ਇਹ ਮੁੰਡੇ ਨੂੰ ਹੁਣ ਤਸ਼ੱਦਦ ਕਰਕੇ ਮਾਰਿਆ ਗਿਆ ਇਹ ਵੱਖਰੀ ਗੱਲ ਹੈ ਕਿ ਉਸ ਸਮੇਂ ਕੋਈ ਹੋਰ ਸਰਕਾਰਾਂ ਸੀ ਅੱਜ ਅੱਜ ਦੀ ਸਰਕਾਰ ਹੈ ਕਿ ਇਹ ਨਰਿੰਦਰ ਦੀਪ ਸਿੰਘ ਨੂੰ ਪੁਲਤਸ ਸਦਦ ਕਰਕੇ 3 ਡਿਗਰੀ ਦਾ ਟੌਰਚਰ ਮੈਂ ਕਹੂੰਗਾ ਇਸ ਤਰ੍ਹਾਂ ਦਾ ਤਾਂ ਯਾਰ ਜੇ ਕੋਈ ਅਸੀਂ ਬਗਾਨੇ ਦੇਸ਼ ਦੇ ਨਾਲ ਲੜਾਈ ਲੜਦੇ ਹੋਈਏ ਅਸੀਂ ਬਗਾਨੇ ਦੇਸ਼ ਦੇ ਫੌਜੀ ਨੂੰ ਨਹੀਂ ਮਾਰਦੇ ਯਾਰ ਉੱਥੋਂ ਦੇ ਵਸਿੰਦੇ ਨੂੰ ਨਹੀਂ ਮਾਰਦੇ ਵੀ ਬਗਾਨੇ ਦੇਸ਼ ਦਾ ਬੰਦਾ ਸਾਡੇ ਕੋਈ ਕ੍ਰਾਈਮ ਕਰਨ ਆ ਗਿਆ ਅਸੀਂ ਆਪਦੇ ਦੇਸ਼ ਦੇ ਵਸਿੰਦੇ ਨੂੰ ਆਪਦੇ ਨੌਜਵਾਨਾਂ ਨੂੰ ਚੱਕ-ਚੱਕ ਕੇ ਅਸੀਂ ਐਂ ਮਾਰੀ ਜਾਵਾਂਗੇ ਕਿ ਐਸ ਵਾਸਤੇ ਭਗਵੰਤ ਮਾਨ ਦੀ ਜਿਹੜੀ ਸਰਕਾਰ ਸੀ ਉਹ ਜਦੋਂ ਸਰਕਾਰ ਵੀ ਕਹਿੰਦਾ ਸੱਤਾ ਚੋਂ ਚੱਲੂ ਸੀ ਆਹ ਕੰਮ ਵਾਸਤੇ ਸੱਤਾ ਤੋਂ ਸਰਕਾਰ ਚੱਲਣੀ ਸੀ ਸਾਡੇ ਬੱਚੇ ਚੱਕ-ਚੱਕ ਕੇ ਮਾਰਨੇ ਸੀ ਜਾ ਕੇ ਦੇਖੋ ਪਰਿਵਾਰ ਦਾ ਕੀ ਹਾਲ ਹੈ ਨੇ ਕਿੰਨੇ ਕ ਬੱਚਾ ਰੋ ਰਿਹਾ ਤਿੰਨ ਪਰਿਵਾਰਾਂ ਦੇ ਇਕੱਲੇ ਹੀ ਪੁੱਤ ਯਾਰ ਕੁਝ ਤਰਸ ਕਰ ਲਿਆ ਕਰੋ ਮੈਂ ਇਹਨਾਂ ਬੁੱਚੜਾ ਨੂੰ ਪੁੱਛਣਾ ਚਾਹਣਾ ਹੈ ਉਹ ਬੁੱਚੜੋ ਤੁਸੀਂ ਕੁਝ ਤਰਸ ਕਰ ਲਿਆ ਕਰੋ ਇੱਕ ਪ੍ਰਾਤਨ ਸਮੇਂ ਦਾ ਮੈਂ ਕਹੂੰ ਤੱਥ ਹੈ ਕਿ ਜਿਹੜਾ ਜਿਵੇਂ ਹੱਡਾ ਰੋੜੀ ਦੇ ਕੁੱਤੇ ਹੁੰਦੇ ਆ ਨਾ ਹੂੰ ਹੱਡਾ ਰੋੜੀ ਦੇ ਕੁੱਤੇ ਹੱਡਾ ਰੋੜੀ ਦੇ ਕੁੱਤੇ ਜਦੋਂ ਮਤਲਬ ਕੋਈ ਉੱਥੇ ਮਾਰ ਸਿੱਟਾ ਜਾਂਦਾ ਕੋਈ ਪਸ਼ੂ ਮਰ ਜਾਂਦਾ ਉਹਨੂੰ ਖਾਂਦੇ ਆ ਉਹਦਾ ਮਾਸ ਖਾਂਦੇ ਆ ਪਰ ਜਿਹੜੇ ਹੱਡਾ ਰੋੜੀ ਦੇ ਕੁੱਤੇ ਜਦੋਂ ਮਾਸ ਖਾਂਦੇ ਆ ਨਾ ਉਹ ਫਿਰ ਜਦੋਂ ਕੋਈ ਸ਼ਰਕ ਜਿਹੜੀ ਰਾਹ ਦੇ ਨੇੜੇ ਲੋਕ ਲੰਘਦੇ ਆ ਕਈ ਵਾਰੀ ਫਿਰ ਉਹਨਾਂ ਨੂੰ ਹੀ ਪੈ ਜਾਂਦੇ ਆ ਇਹ ਉਹੀ ਸਿਸਟਮ ਹੋਣਾ ਜਿਹੜਾ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਚੱਕਿਆ ਜਿਹੜੇ ਪੁਲਿਸ ਅਫਸਰਾਂ ਦੇ ਨੂੰ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਵੇਂ ਸਾਡੇ ਮੁੰਡੇ ਚੱਕ ਚੱਕ ਕੇ ਘਰਾਂ ਚੋਂ ਮਾਰੇ ਪਿਛਲੇ ਦੌਰ ਦੇ ਵਿੱਚ ਜਿਹੜੇ ਕਿ 25 ਤੋਂ 30 ਹਜ਼ਾਰ ਬੰਦਾ ਤਾਂ ਜਸਵੰਤ ਸਿੰਘ ਖਾਲੜਾ ਨੇ ਇੱਕ ਦੱਸਿਆ ਜੀ ਵੀ ਅਣਪਛਾਤੇ ਕਹਿ ਕੇ ਸ਼ਸਕਾਰ ਕਰਿਆ ਜਿਹੜਾ ਸਮਸ਼ਾਨ ਘਾਟਾਂ ਦੇ ਵਿੱਚੋਂ ਰਿਕਾਰਡ ਪੇਸ਼ ਕਰਿਆ ਸੀ ਜਿਹਦੇ ਚ ਕੇਪੀਐਸ ਗਿੱਲ ਨੂੰ ਚੈਲੰਜ ਕੀਤਾ ਸੀ ਉਹਨੇ ਵੀ ਆ ਮੈਂ ਤੇਰੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰਨ ਨੂੰ ਤਿਆਰ ਹਾਂ ਤੇ ਘਰ ਮੈਂ ਤੈਨੂੰ ਦੱਸੂ ਕਿਹੜੇ ਸਮਸ਼ਾਨ ਘਰ ਦੇ ਵਿੱਚ ਕਿੰਨੇ ਮੰਦੇ ਮੁੰਡੇ ਮਾਰੇ ਆ ਚਾਕੇ ਇਹ ਉਹੀ ਦੌਰ ਦੁਬਾਰੇ ਆਜੂ ਜੇ ਅਸੀਂ ਨਾ ਬੋਲੇ ਏਪੀਐਸ ਨੂੰ ਗੁੱਚੜ ਕਹਿ ਕੇ ਪੁਕਾਰਿਆ ਗਿਆ ਉਹ ਵੀ ਭਰਾ ਦੀ ਚਲੋ ਭਰਜਾਈ ਦੀ ਇੰਟਰਵਿਊ ਆਈ ਉਹਨਾਂ ਨੇ ਸੁਪਰ ਕੌਪ ਕਹਿ ਦਿੱਤਾ ਪਰ ਇਹ ਦੌਰ ਤਾਂ ਹੱਜ ਵੀ ਉਹੀ ਆ ਬੁੱਢੀ ਮੈਂ ਉਹੀ ਕਹਿੰਦਾ ਵੀ ਉਹੀ ਉਹੀ ਬੁੱਚੜ ਜਿਹੜਾ ਖਾਨਾ ਹੈ ਉਹੀ ਦਵਾਰੇ ਉਹੀ ਬੁੱਚੜ ਦਾ ਜਿਹੜਾ ਕੇਪੀਐਸ ਗੱਲ ਦਾ ਜਿਸ ਤਰ੍ਹਾਂ ਮੁੰਡੇ ਮਾਰੇ ਸੀ ਚਾਕੇ ਆ ਤਾਂ ਜਮਾ ਨਰਿੰਦਰ ਸਿੰਘ ਇਹਨਾਂ ਨੂੰ ਦੀ ਘੱਟ ਨਹੀਂ ਛੇਮ ਹੈ ਜਿਹੜੇ ਹਿਸਾਬ ਨਾਲ ਉਹਨੂੰ ਟਾਰਚਰ ਕੀਤਾ ਗਿਆ ਸਿਰਫ 2 ਘੰਟਿਆਂ ਦੇ ਵਿੱਚ ਮਾਰ ਦਿੱਤਾ ਗਿਆ ਮੁੰਡੇ ਨੂੰ ਜੇ ਕੋਈ ਆਪਾਂ ਕਿਸੇ ਤੋਂ ਤਫਤੀਸ਼ ਕਰਦੇ ਆ ਉਹਨੂੰ ਪਹਿਲਾਂ ਬੁਲਾਉਂਦੇ ਆ ਬਲਾ ਕੇ ਉਹਦਾ ਤਫਤੀਸ਼ ਕਰਦੇ ਆ ਉਹਦਾ ਉਹਦੀ ਬੈਕ ਕੱਢਦੇ ਆ ਉਹਦਾ ਅੱਗਾ ਦੇਖਦੇ ਆ ਉਹਦੇ ਫੋਨ ਫਰੋਲਦੇ ਆ ਵੀ ਕਿੱਥੋਂ ਕੀ ਕਰਿਆ ਨੇ ਕੀ ਨਾ ਕਰਿਆ ਇਹ ਤਾਂ 2 ਘੰਟੇ ਜੀ ਮਾਰਤਾ ਸਿਰਫ 2 ਘੰਟਿਆਂ ਦੇ ਵਿੱਚ ਇਹਦਾ ਮਤਲਬ ਤਾਂ ਉਹਨੂੰ ਮਾਰਨ ਵਾਸਤੇ ਹੀ ਲੈ ਕੇ ਗਏ ਸੀ ਕਿ ਛੇ ਦਿਨ ਹੀ ਜਾ ਕੇ ਤੌਰ ਤੇ ਕਰਦੇ 2 ਘੰਟਿਆਂ ਦੇ ਵਿੱਚ ਉਹਦੀ ਡੈਥ ਹੁੰਦੀ ਤੇ ਮੰਛਾ ਤਾਂ ਤੈ ਹੋ ਗਈ ਉਹਨਾਂ ਦੀ ਫਿਰ ਨੇ ਮਾਰਤਾ ਮੈਂ ਉਹ ਤਾਂ ਗੱਲ ਤੈ ਹੈ ਵੀ 2 ਘੰਟਿਆਂ ਦੇ ਵਿੱਚ ਹੀ ਮਾਰ ਦੇਣਾ ਇੱਕ ਬੰਦੇ ਉਪਰ ਦੇ ਨਾਲ ਕਹਾਣੀ ਜੁੜੀ ਜਾ ਰਹੀ ਹੈ ਕਿ ਫੋਈਪੁਰ ਗਿਆ ਉਹਦੇ ਨਾਲ ਦਾ ਸਾਥੀ ਉਹ ਇੱਕ 2-3 ਮਿੰਟ ਦਾ ਉਹਦਾ ਵੀਡੀਓ ਆਇਆ ਕਲਿੱਪ ਉਹਨੇ ਕਿਹਾ ਕਿ ਇਹ ਗਿਆ ਮੈਂ ਵਾਸ਼ਰੂਮ ਕਰਨ ਗਿਆ ਲੈ ਇਹਨੂੰ ਕੋ ਗੱਡੀ 'ਚ ਮਿਲਿਆ ਉਦੋਂ ਬਾਅਦ ਚ ਵਾਪਸ ਅਸੀਂ ਇੱਥੇ ਆ ਗਏ ਇੱਥੇ ਆ ਕੇ ਸਾਨੂੰ ਇੱਥੇ ਆ ਕੇ ਚੱਕ ਲਿਆ ਮੈਨੂੰ ਵੀ ਕੁੱਟਿਆ ਤੇ ਬਾਅਦ ਦੇ ਵਿੱਚ ਉਹ ਕਹਿੰਦਾ ਕਿ ਮੈਂ ਇਹਨੂੰ ਜਾ ਕੇ ਜਿਵੇਂ ਦਾਬੇ ਮਾਰੇ ਮੈਂ ਜਾ ਕੇ ਭਰਤੀ ਕਰਵਾਤਾ ਉਹਨੇ ਥੋੜੀ ਜੀ ਪੁਲਿਸ ਦੇ ਖਿਲਾਫ ਗੱਲ ਰੱਖੀ ਆ ਜਿਹੜੀ ਫਰਜਪੁਰ ਵਾਲੀ ਕਹਾਣੀ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਇਹ ਵੀ ਆਏ ਬਿਆਨ ਜਾਂ ਅੰਦਰ ਖਾਤੇ ਲੋਕਾਂ ਨੇ ਗੱਲਾਂ ਕੀਤੀਆਂ ਕਿ ਨਰਿੰਦਰ ਪਾਲ ਜਿਹੜਾ ਮੁੰਡਾ ਸੀਗਾ ਉਹ ਸ਼ਾਇਦ ਨਸ਼ੇ ਦਾ ਕੋਈ ਆਦੀ ਬਣਾ ਕੇ ਇਹਨਾਂ ਨੇ ਜੋਧ ਨਸ਼ਾ ਵਿਰੋਧ ਨੂੰ ਕਹਾਣੀ ਨੂੰ ਕਿਹੜੇ ਪਾਸੇ ਲੈ ਗਏ ਇੱਕ ਆਮ ਘਟਨਾ ਨਹੀਂ ਕੋਈ ਕੋਈ ਜਿਹੜਾ ਅਸੀਂ ਪਹਿਲੇ ਦਿਨੋਂ ਕਹਿੰਦੇ ਸੀ ਵੀ ਜਿਹੜਾ ਜੋਧ ਨਸ਼ਾ ਵਿਰੋਧ ਜਿਹੜਾ ਕੁਝ ਇਹ ਕਰ ਰਹੇ ਹੈ ਇਹਦੀ ਆੜ ਦੇ ਵਿੱਚ ਪੁਲਿਸ ਨੇ ਪਹਿਲਾਂ ਵੀ ਖਾਰਕੂ ਬਾਦ ਦੀ ਆੜ ਦੇ ਵਿੱਚ ਸਾਡੇ ਬੱਚੇ ਚੱਕ ਕੇ ਮਾਰੇ ਘਰਾਂ ਤੋਂ ਨਜਾਇਜ਼ ਨਿੱਕੇ ਨਿੱਕੇ ਬੱਚੇ ਅਸੀਂ ਪਿਛਲੇ ਸਮੇਂ ਤੋਂ ਜਦੋਂ ਛੇੜਾ ਖੁਪਣ ਬਠਿੰਡੇ ਦੇ ਵਿੱਚ ਉਹਦਾ ਮੁਕਾਬਲਾ ਬਣਾ ਕੇ ਇਹਨਾਂ ਨੇ ਮਾਰਿਆ ਹੈ ਇੱਕ ਗੈਂਗਸਟਰ ਫਿਰ ਇਹਨਾਂ ਨੇ ਜੈਪਾਲ ਭੁੱਲਰ ਮਾਰਿਆ ਅਸੀਂ ਉਸੇ ਦਿਨ ਤੋਂ ਪਿੱਟਦੇ ਆਏ ਆ ਬੀ ਇਹ ਗੈਰ ਜੁਡੀਸ਼ੀਅਲ ਜਿਹੜੇ ਮਰਡਰ ਹੋ ਰਹੇ ਆ ਹੂੰ ਇਹਨਾਂ ਜਿਹੜੇ ਮਰਡਰ ਹੋ ਰਹੇ ਆ ਇਹਦੀ ਇਹ ਜੇ ਅੱਜ ਤਾਂ ਇਹਨਾਂ ਨੂੰ ਮਾਰਿਆ ਕੱਲੋਂ ਆਮ ਸਿੱਖਾਂ ਨੂੰ ਚਾਕੇ ਮਾਰਨਗੇ ਇਹ ਜਦੋਂ ਇਹਨਾਂ ਦੇ ਮੂੰਹ ਨੂੰ ਮਜੜੀ ਪਹਿਲਾਂ ਕਹਿ ਕੇ ਹਟਾਇਆ ਨਾ ਵੀ ਇਹਨਾਂ ਦੇ ਮੂੰਹ ਨੂੰ ਜਦੋਂ ਖੂਨ ਲੱਗ ਗਿਆ ਸਾਨੂੰ ਵੀ ਜਿੰਮੜਨਗੇ ਆਮ ਬੰਦਿਆਂ ਨੂੰ ਵੀ ਇਹ ਹੁਣ ਉਹੀ ਘਟਨਾ ਹੈ ਕਿ ਪਹਿਲਾਂ ਇਹਨਾਂ ਨੇ ਜਿਹੜੇ ਆ ਨਸ਼ਿਆਂ ਦੇ ਵਿਰੁੱਧ ਹੈ ਉਹਨਾਂ ਦੇ ਚਾਕੇ ਇਹਨਾਂ ਨੇ ਇੱਕ ਦੀ ਲੱਤ 'ਚ ਗੋਲੀ ਮਾਰਤੀ ਇੱਕ ਚਾਹੇ ਮਾਰਤਾ ਇੱਕ ਮਾਰਤਾ ਉਹ ਹੁਣਾਂ ਚਾਕੇ ਸਾਡੇ ਬੰਦੇ ਜਦੋਂ ਉਹਨਾਂ ਨੂੰ ਖੁੱਲੀ ਛੋਟੀ ਦੇ ਦਿੱਤੀ ਸਰਕਾਰ ਨੇ ਜਦੋਂ ਸਰਕਾਰ ਨੇ ਖੁੱਲੀ ਛੁੱਟੀ ਦੇਤੀ ਤਾਂ ਫਿਰ ਇਹਦਾ ਮਤਲਬ ਮਾਰਨਗੇ ਇਹਦਾ ਮਤਲਬ ਦੁਸ਼ਮੀਆਂ ਨੂੰ ਜਿਹੜੀਆਂ ਆਪਣੀਆਂ ਪਰਸਨਲ ਦੁਸ਼ਮਣੀਆਂ ਨੇ ਉਹਨਾਂ ਨੂੰ ਨਸ਼ਿਆਂ ਵਾਲੀ ਕਹਾਣੀ ਦੇ ਨਾਲ ਜੋੜ ਕੇ ਲੋਕਾਂ ਦੇ ਮਨ ਚ ਭਰਿਆ ਜਾ ਰਿਹਾ ਪਿਛਲੇ ਸਮੇਂ ਚ ਦੁਸ਼ਮਣੀਆਂ ਜਾ ਪਿਛਲੇ ਸਮੇਂ ਚ ਇਹੀ ਕੁਝ ਕਰਿਆ ਉਹ ਹੀ ਹੁਣ ਕਰ ਰਹੇ ਆ ਇੱਕ ਗੱਲ ਮੈਂ ਕਹਾ ਕਿ ਦੀਪ ਸਿੱਧੂ ਅੱਜ ਤੋਂ 4 3.5 ਸਾਲ ਪਹਿਲਾਂ ਉਹ ਗੱਲੇ ਕਹਿ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਰੌਲਾ ਪੈ ਗਿਆ ਸੀ ਵੀ ਇਹਦੀ ਸਰਕਾਰ ਬਣੂ ਲੋਕ ਨੌਜਵਾਨ ਉਹ ਨੌਜਵਾਨਾਂ ਨੂੰ ਇਹ ਸੀਗਾ ਵੀ ਅਸੀਂ ਤਾਂ ਸਰਕਾਰ ਬਣਾਵਾਂਗੇ ਇੱਥੇ ਬਦਲਾਅ ਆ ਜਾਊਗਾ ਬਦਲਾਅ ਦੀ ਸਰਕਾਰ ਬਣੂਗੀ ਕੀ ਬਦਲਾ ਆ ਗਿਆ ਆ ਬਦਲਾ ਆ ਦੇਖ ਲੋ ਆ ਬਦਲਾ ਆ ਸੀ ਤੇ ਦੀਪਸ਼ਿੱਤੂ ਕਹਿ ਕੇ ਗਿਆ ਸੀ ਕਹਿੰਦਾ ਉਹ ਪੰਜਾਬੀਓ ਉਹ ਸਿੱਖੋ ਭ੍ਰੇਖੇ ਚ ਨਾ ਰਹੋ ਕਿ ਇਹ ਭਗਵਾਨ ਤਮਾਨ ਉਹੀ ਭਗਵਾਨ ਤਮਾਨ ਹੈ ਜਿਹੜਾ ਪਹਿਲਾਂ ਸੀਗਾ ਕਹਿੰਦਾ ਹੁਣ ਇਹਦੇ ਚ ਬਿਆੰਤੇ ਬੁੱਚੜ ਦੀ ਰੂਹ ਪ੍ਰਵੇਸ਼ ਕਰ ਚੁੱਕੀ ਹੈ ਤੇ ਅੱਜ ਉਹ ਸਾਡੇ ਸਾਹਮਣੇ ਹੈ ਆਹੀ ਬੈਂਤੇ ਪੁੱਤਰ ਨੇ ਸਾਡੇ ਬੱਚੇ ਚੱਕ ਚੱਕ ਕੇ ਮਾਰੇ ਸੀ ਆ ਹੁਣ ਇਹ ਮਰੀ ਜਾਂਦੇ ਆ ਉਹਨੂੰ ਇੰਨੇ ਸਾਲ ਪਹਿਲਾਂ ਅੰਦਾਜ਼ਾ ਹੋ ਗਿਆ ਹਾਂ ਉਹਨੂੰ ਪਹਿਲਾਂ ਉਹ ਇੱਕ ਲੋਅਰ ਸੀ ਉਹਨੂੰ ਪਤਾ ਸੀ ਵੀ ਇਹ ਹੁਣ ਜਿਹੜੀ ਸਾੜ ਗਾਨ ਹੈ ਆ ਵੀ ਇਹ ਹਾਂ ਹਾਂ ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਕਿਹਦੇ ਨਾਲ ਜੁੜ ਗਿਆ ਹੁਣ ਜਾ ਕੇ ਇਹ ਕਿੱਥੇ ਕਿੱਥੇ ਕੀ ਕੀ ਇਹਦੀ ਬੋਲੀ ਬੋਲਦਾ ਇਹ ਉਹਨੇ ਤਾਂ ਦੱਸਤਾ ਸੀ ਵੀ ਤੁਹਾਡੇ ਇੱਕ ਪਾਸੇ ਤਾਂ ਜੇ ਇਹ ਗੱਲ ਨਹੀਂ ਵੀ ਸਰਕਾਰ ਦੀ ਡਾਇਰੈਕਸ਼ਨ ਨਹੀਂ ਤਾਂ ਮੈਨੂੰ ਇਹ ਦਿੱਤੇ ਕਿ ਇੱਕ ਫਾਜ਼ਿਲਕਾ ਦਾ ਐਸਐਚਪੀ 1 ਲੱਖ ਰੁਪਏ ਕੋਈ ਐਸਐਚਓ ਰਿਸ਼ਵਤ ਲੈਂਦਾ ਉਹਦੇ ਚ ਚਾ ਕੇ ਉਹਨੂੰ ਤਾਂ ਸਸਪੈਂਡ ਕਰ ਦਿੱਤਾ ਜਾਂਦਾ ਤੇ ਭਗਵਾਨ ਤਮਾਨ ਦੋ ਦਿਨ ਆ ਚਤਨਗਨ ਪਹਿਲਾਂ ਚਾਰ ਦਿਨ ਪਹਿਲਾਂ ਦੋ ਦਿਨ ਇੱਥੇ ਬਠਿੰਡੇ ਰਹਿੰਦਾ ਹਾਂਡੀ ਦੇ ਵਿੱਚ ਦੋ ਦਿਨ ਇੱਥੇ ਰਹਿੰਦਾ ਤੇ ਬਠਿੰਡੇ ਦੇ ਵਿੱਚ ਪੁਲਸ ਨਜਾਇਜ਼ ਤੌਰ ਤੇ ਮੁੰਡਿਆਂ ਨੂੰ ਚੱਕ ਚੱਕ ਕੇ ਮਾਰੀ ਜਾਂਦਾ ਉਹਨੂੰ ਪਤਾ ਹੀ ਨਹੀਂ ਕੀ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਲੱਗ ਰਿਹਾ ਕਿ ਉਹ ਉਸ ਨਾਲੇ ਉਹ ਕੱਪੜੇ ਦੇ ਵਿੱਚ ਥੋੜਾ ਜਿਹਾ ਬਿਜੀ ਸੀ ਸ਼ੈਤਾਨਾ ਨੂੰ ਪਤਾ ਲੱਗਿਆ ਹੋਵੇ ਜਦੋਂ ਜਦੋਂ ਰਹਿਈ ਬਿਂਡੇਆ ਤੋਂ ਉਹਦੇ ਨਾਲ ਉਹਨੂੰ ਬਿਂਡੇ ਦੇ ਐਸਐਸਪੀ ਨੇ ਉਹਨਾਂ ਦੀ ਸੀ ਉਹ ਤਾਂ ਗੱਲ ਕੀਤੀ ਨਾ ਉਹਨੂੰ 20000 ਵਾਲੇ ਉਹ ਕੱਪੜੇ ਦਾ ਤਾਂ ਪਤਾ ਲੱਗ ਗਿਆ ਕਿ ਉੱਥੇ ਰਿਸ਼ਵਤ ਵਾਧ ਲਈ ਲਾਈਵ ਨਾਲ ਸੁਣ ਲੈਣ ਜਾ ਕੇ ਚੱਕ ਕੇ ਲਿਆਓ ਪਰ ਇਧਰਲੇ ਪਾਸੇ ਨੌਜਵਾਨ ਮੁੰਡਾ ਮਰ ਗਿਆ ਉਹਨਾਂ ਦਾ ਮੈਂ ਉਹੀ ਗੱਲ ਕਰ ਰਿਹਾ ਵੀ ਦੂਸਰੇ ਪਾਸੇ ਪੁੱਛਦਾ ਵੀ ਉਹ ਤਾਂ ਤੈਨੂੰ ਦੇਸੀਆਂ 2 ਮਿੰਟਾਂ ਚ ਚੱਕ ਲਿਆ ਉਹ 2 ਮਿੰਟਾਂ ਚ ਉਹ ਜਿਹੜੇ ਜਿਹੜੇ ਬਾੜੀ ਖੇਤ ਨੂੰ ਖਾਣ ਲੱਗ ਜੇ ਜਿਹੜੀ ਪੁਲਿਸ ਨੇ ਆਮ ਲੋਕਾਂ ਦੀ ਰੱਖਿਆ ਕਰਨੀ ਸੀ ਜਿਹੜੀ ਪੁਲਸ ਕੋਲੇ ਜਾਣਿਆ ਸੀ ਵੀ ਸਾਡੇ ਨਾਲ ਕੋਈ ਫਲਾਣਾ ਬੰਦਾ ਧੱਕਾ ਕਰਦਾ ਜੇ ਉਹੀ ਪੁਲਸ ਚਾਕੇ ਸਾਡੇ ਬੱਚਿਆਂ ਨੂੰ ਮਾਰਨ ਲੱਗੀ ਇਹ ਤਾਂ ਫਿਰ ਸਪਣੀ ਜਿਵੇਂ ਆਪ ਦੇ ਬੱਚੇ ਆਪ ਹੀ ਖਾ ਜਾਂਦੀ ਹੈ ਉਹ ਹਾਲ ਪੁਲਸ ਦਾ ਹੋ ਗਿਆ ਤੇ ਪੁਲਸ ਲੋਕਾਂ ਦੀ ਰੱਖਿਆ ਤਾਂ ਕੀ ਕਰਨੀ ਸੀ ਇਹ ਸਾਡੇ ਬੱਚੇ ਆਪ ਹੀ ਚੱਕ ਕੇ ਮਾਰਨ ਲੱਗੇ ਇਹ ਤਾਂ ਫਿਰ ਆਪ ਹੀ ਮਾਰਨ ਲੱਗ ਗਏ ਨਾ ਉਹੀ ਗੱਲ ਹੋ ਗਈ ਜਿਵੇਂ ਸਪਣੀ ਆਪ ਦੇ ਬੱਚੇ ਖਾਣੇ ਨੇ ਇਹਨੇ ਸਾਨੂੰ ਖਾਣ ਲੱਗੀ ਆਪ ਦੇ ਚਾਕੇ ਜਿੰਨਾ ਦੀ ਸੁਰੱਖਿਆ ਕਰਨੀ ਸੀ ਉਹਨਾਂ ਨੂੰ ਚਾਕੇ ਮਾਰਨ ਲੱਗ ਗਈ ਫਿਰ ਸਾਡਾ ਇਹ ਬਣੂਗੀ ਪੰਜਾਬ ਦਾ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਸਾਡੇ ਬੱਚੇ ਵੀ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਆ ਇੱਕ ਤੁਸੀਂ ਚਾਕੇ ਅਧਿਆਪਕ ਨੂੰ ਚੱਕ ਕੇ ਕੁੱਟ ਕੇ ਤਸੱਦਦ ਕਰਕੇ 3 ਡਿਗਰੀ ਦਾ ਬਿਜਲੀਆਂ ਦੇ ਕਰੰਟ ਲਾ ਕੇ ਉਹ ਥਾਂ ਕੋਈ ਛੱਡਿਆ ਨਹੀਂ ਉਹਦਾ ਸਿਰ ਉਹਦੀਆਂ ਅੱਖਾਂ ਨੱਕ ਮੂੰਹ ਉਹਨੇ ਗੁੱਤ ਪਾੜ ਕੋਈ ਥਾਂ ਨਹੀਂ ਛੱਡਿਆ ਜਿੱਥੋਂ ਦੇ ਕਰੰਟ ਨਹੀਂ ਲਾਏ ਜੇ ਤੁਸੀਂ ਆਏ ਇੱਕ 60 ਡਿਗਰੀ ਦਾ ਮੈਂ ਕਹਿੰਦਾ ਵੀ ਕਸਾਈ ਬੱਕਰਾ ਵੱਢਣ ਲੱਗਿਆ ਵੀ ਨਾ ਉਹ ਆਪ ਦਾ ਦਾਹ ਨੂੰ ਤਿ ਕਰਦਾ ਟਾਈਮ ਲਾਉਂਦਾ ਇਹ ਤਾਂ ਬੱਕਰੇ ਵਾਂਗੂ ਝਟਕਾਤਾ ਨੌਜਵਾਨ ਇਹ ਤਾਂ ਬੱਕਰੇ ਵਾਂਗੂ ਮੁੰਡਿਆਂ ਨੂੰ ਮਾਰੀ ਜੇ ਆਏ ਸਾਡੇ ਬੱਚਿਆਂ ਨੂੰ ਮਾਰ ਕੇ ਤੇ ਫਿਰ ਸਾਡੇ ਬੱਚੇ ਬਾਹਰ ਨਹੀਂ ਸਾਨੂੰ ਭੱਜਣਗੇ ਜਦੋਂ ਇੱਥੇ ਉਹਨਾਂ ਨੂੰ ਦਿਸਦਾ ਵੀ ਇਹਦਾ ਕੁਝ ਹੋਊ ਸਾਡੇ ਨਾਲ ਤੇ ਨਾ ਹੀ ਮੈਂ ਹੈਰਾਨ ਐ ਵੀ ਉਹਦਾ ਭੋਗ ਵੀ ਪੈ ਗਿਆ 7-8 ਦਿਨ ਹੋ ਗਏ ਉਸ ਗੱਲ ਨੂੰ ਕਮਾਲ ਦੀ ਗੱਲ ਐ ਨਾ ਐਸਐਸਪੀ ਨੇ ਕੋਈ ਅੱਜ ਤੱਕ ਐਕਸ਼ਨ ਲਿਆ ਨਾ ਕੋਈ ਇਥੋਂ ਦੇ ਡੀਜੀਸੀ ਨੇ ਐਕਸ਼ਨ ਲਿਆ ਨਾ ਕੋਈ ਕੋਰਟ ਨੇ ਸੋਮੋਟੋ ਲਿਆ ਯਾਰ ਐ ਕਿ ਫਿਰ ਬੜੂ ਕੀ ਸਾਡਾ ਇੱਕ ਪਾਸੇ ਸੀ ਕਿ ਨਾ ਡੈਮੋਕਰੇਟਿਕ ਦੇਸ਼ ਐ ਇੱਕ ਪਾਸੇ ਕੋਰਟ ਆ ਨੀ ਕੀ ਜੀ ਗੱਲ ਤੇ ਸੋਮੋਟੋ ਲੈ ਲੈਂਦੀਆਂ ਤੇ ਹੁਣ ਕੋਰਟ ਨੂੰ ਦਿਸਦਾ ਨਹੀਂ ਵੀ ਚੱਕ ਕੇ ਪੁਲਿਸ ਛਰੇਆ ਮਾਰ ਰਹੀ ਐ ਅੱਜ ਤੱਕ ਜਿਹੜੇ ਦਰਿੰਦੇ ਐ ਜਿਨ੍ਹਾਂ ਨੇ ਮਾਰਿਆ ਐ ਉਹ ਗਰਦਨਾਂ ਉਧੇ ਫਿਰਦੇ ਆ ਖੁੱਲੇ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਕੀ ਉਹਨਾਂ ਦਾ ਕੀ ਉਹਨਾਂ ਦਾ ਹਜੇ ਤੱਕ ਮੈਂ ਕਹਿੰਦਾ ਉਹਨਾਂ ਨੂੰ ਜਦੋਂ ਤੁਸੀਂ ਤਫਤੀਸ਼ ਹੀ ਨਹੀਂ ਕਰੀ ਅਜੇ ਤੱਕ ਗ੍ਰਿਫਤਾਰੀ ਨਹੀਂ ਕਰਿਆ ਉਹ ਸ਼ਰਿਆਮ ਬਾਹਰ ਦਰਦਨਾਂ ਉਧੇ ਫਿਰਦੇ ਆ ਤੇ ਉਹ ਸਬੂਤ ਮਟਾਉਂਦੇ ਫਿਰਦੇ ਹੋਣਗੇ ਕਿਵੇਂ ਕੇਸ ਨਿਕਲੂਗਾ ਜਦੋਂ ਤੁਸੀਂ ਇੱਕ ਸਬੂਤ ਦੀ ਗੱਲ ਤੋਂ ਤੁਹਾਨੂੰ ਇੱਕ ਮੈਨੂੰ ਸਵਾਲ ਜਿਆਦਾ ਆਇਆ ਕਿ 23 ਤਰੀਕ ਨੂੰ ਇਹ ਘਟਨਾ ਵਾਪਰ ਜਾਂਦੀ ਹੈ 23 ਤਰੀਕ ਨੂੰ ਰਾਤ ਨੂੰ 8:00 ਤੋਂ 9:00 ਦੇ ਵਿੱਚ ਵਿੱਚ ਟਾਈਮ ਦੇ ਵਿੱਚ ਪਰਿਵਾਰ ਨੂੰ ਫੋਨ ਆ ਗਿਆ ਕਿ ਐਕਸੀਡੈਂਟ ਹੋ ਗਿਆ ਤੇ ਛੱਟ ਕੋਈ ਨਹੀਂ ਕਿ ਬੰਦਾ ਸੀਰੀਅਸ ਹੈ ਤਾਂ ਦੀ ਕੋਈ ਗੱਲ ਹੋਈ ਤੇ ਹਸਪੀਟਲ ਜਲਦੀ ਜਲਦੀ ਪਹੁੰਚੋ ਪਰ 24 ਤਰੀਕ ਨੂੰ ਕਿਵੇਂ ਉਹ ਕਹਾਣੀ ਬਣਦੀ ਹੈ ਕਿ ਜਿਹੜੀ ਐਫ ਆਈ ਆਰ ਹੁੰਦੀ ਉਹ ਪੁਲਿਸ ਦੀ ਨਿਗ੍ਹਾ 24 ਤਰੀਕ ਨੂੰ ਡਾਕਟਰਾਂ ਦੀ ਨਿਗ੍ਹਾ 24 ਤਰੀਕ ਨੂੰ ਗੱਲ ਆ ਰਹੀ ਹੈ 23 ਤਰੀਕ ਨੂੰ ਬੰਦਾ ਡੈਥ ਪਲੇਸ ਨਹੀਂ ਨਹੀਂ ਇਹਨਾਂ ਨੇ 23 ਤਰੀਕ ਨੂੰ ਮਾਰ ਕੇ ਜੇਸਤਮਾ ਬਗਰਾੜੀ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੈਰਬੀ ਕੀਤੀ ਐ ਜਦੋਂ ਇਹਨਾਂ ਨੇ ਦੋ ਮੰਡੇ ਮਾਰਤੇ ਉਹਦੋਂ ਬਾਅਦ ਆਪ ਦੀ ਜਿਪਸੀ ਤੇ ਆਪ ਹੀ ਫੇਰਿੰਗ ਕਰਤੀ ਸੀ ਇਹਨਾਂ ਨੇ ਤਾਂ 23 ਤਰੀਕ ਨੂੰ ਤਾਂ ਉਹਦੀ ਲਾਥ ਉਹ ਕਰਕੇ ਉਹਦਾ ਖੁਰਦ-ਬੁਰਦ ਕਰਨਾ ਸੀ ਉਹਨਾਂ ਨੇ ਵੀ ਇਹਨੂੰ ਕੇਸ ਨੂੰ ਖੁਰਦ-ਬੁਰਦ ਕਰ ਦਿਓ ਵੀ ਇਹ ਤਾਂ ਇੱਕ ਆਮ ਮਤਲਬ ਬੰਦਾ ਛੂ ਸਾਈਡ ਕਰ ਗਿਆ ਜਾਂ ਗੱਡੀ ਦਾ ਐਕਸੀਡੈਂਟ ਦਿਖਾਤਾ ਉਹ ਤਾਂ ਇੱਕ ਐਕਸੀਡੈਂਟ ਬਣਾਇਆ ਸੀ ਉਹਨਾਂ ਨੇ ਤਾਂ ਉਹਨਾਂ ਨੇ ਕੋਈ ਇਹ ਧੋੜੀ ਐ ਵੀ ਕੋਈ ਉਹਨਾਂ ਨੇ ਮਤਲਬ ਪਾ ਕਰਕੇ ਉਹ ਤਾਂ ਜਦੋਂ ਪਰਿਵਾਰ ਨੂੰ ਪਤਾ ਲੱਗ ਗਿਆ ਜਦੋਂ ਉਹਦਾ ਏਮਜ ਦੇ ਵਿੱਚੋਂ ਉਹਦਾ ਡਾਕਟਰੀ ਮਾਣਾ ਹੋਣ ਲੱਗ ਗਿਆ ਤਾਂ ਫਿਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਡੇ ਪੱਲੇ ਤਾਂ ਕੋਈ ਨਹੀਂ ਹੁਣ ਸਾਨੂੰ ਕੁਝ ਨਾ ਕੁਝ ਕਰਨਾ ਪਊ ਫਿਰ ਉਹਨਾਂ ਨੇ ਜਾ ਕੇ ਇੱਕ ਬੰਦਾ ਆਪਦਾ ਪਾ ਕੇ ਦੋ ਬੰਦੇ ਉਹ ਜਿਹੜੇ ਉਹਦੇ ਨਾਲ ਗਏ ਸੀ ਤੇ ਮੈਨੂੰ ਤਾਂ ਇਹ ਵੀ ਲੱਗਦਾ ਵੀ ਜਿਹੜੇ ਬੰਦੇ ਨਾਲ ਗਏ ਸੀ ਔਰਕੀ ਵਾਲੇ ਤੇ ਹੋ ਸਕਦਾ ਵੀ ਉਹ ਪੁੱਤ ਨੇ ਟਰੈਪ ਲਾ ਕੇ ਹੀ ਬੰਦੇ ਵਿੱਚ ਲਵਾੜੇ ਹੋਣ ਉਹ ਬੰਦਾ ਕੀ ਪਤਾ ਕਿਹੜੇ ਹਿਸਾਬ ਨਾਲ ਉਹਨੂੰ ਉਹ ਉਹਦੇ ਸੈਂਟਰ ਚੋਂ ਲੈ ਕੇ ਆਏ ਉਹਨੂੰ ਲੈ ਕੇ ਗਏ ਉਹਨੂੰ ਇੱਕ ਕਹਾਣੀ ਬਣਾਈ ਕਹਾਣੀ ਬਣਾ ਕੇ ਉਹਨੂੰ ਹੈ ਤਾਂ ਉਹਨੂੰ ਮਾਰਨੀ ਤਾਂ ਪ੍ਰੀ ਪਲੈਨਿੰਗ ਮਾਰਿਆ ਫੇਰ ਜਿਹੜੇ ਗੱਡੀ ਦੇ ਵਿੱਚ ਉਹਨਾਂ ਨੇ ਦਿਖਾਇਆ ਐਕਸੀਡੈਂਟ ਉਹ ਗੱਡੀ ਕਿਹਨੇ ਬੰਨੀ ਕੌਣ ਜ਼ਿੰਦ ਦੀ ਕਰੂ ਮੈਂ ਸਰਕਾਰ ਨੂੰ ਇੱਥੋਂ ਦੇ ਐਸਐਸਪੀ ਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹਣਾ ਹੈ ਜਿਹੜੀ ਗੱਡੀ 'ਚ ਤੁਸੀਂ ਕਹਿੰਦੇ ਉਹਦਾ ਐਕਸੀਡੈਂਟ ਹੋ ਗਿਆ ਉਹ ਗੱਡੀ ਦਾ ਨਾ ਮੂਰੋ ਬੰਪਰ ਵੱਜਿਆ ਨਾ ਸਾਈਡ ਵੱਜੀ ਆ ਨਾ ਕੁਝ ਹੋਰ ਵੱਜੀ ਕਿੱਥੇ ਦੱਸੋ ਤੇ ਉਹ ਕਿੱਥੇ ਵੱਜੀ ਕਿਹਦੇ ਨਾਲ ਵੱਜੀ ਕਿਹੜੇ ਥਾਂ ਤੇ ਐਕਸੀਡੈਂਟ ਹੋਇਆ ਉਹ ਜਦੋਂ ਉਹਦੇ ਅੱਜ ਤੱਕ ਤਫ਼ਤੀਸ਼ ਹੀ ਨਹੀਂ ਕਰੀ ਉਹ ਇੱਕ ਬਖਰਾ ਕੇਸ਼ ਹੈ ਉਹਦੇ ਤੇ ਕਿਉਂ ਨਹੀਂ ਤਫ਼ਤੀਸ਼ ਹੋ ਰਹੀ ਉਹਦੀ ਉਹਦੀ ਤਫ਼ਤੀਸ਼ ਕਿਹੜੇ ਅਫਸਰ ਨੇ ਕਰੀ ਅੱਜ ਤੱਕ ਐਸਐਸਪੀ ਇਹ ਦੱਸੇ ਵੀ ਫਲਾਣਾ ਅਫਸਰ ਇਸ ਕੇਸ ਦੀ ਤਫ਼ਤੀਸ਼ ਕਰ ਰਿਹਾ ਹੈ ਇਹ ਤਾਂ ਗੋਗਲੂਆਂ ਤੇ ਮਿੱਟੀ ਝੜ ਰਹੀ ਹੈ ਹੁੰਡਾ ਮਰ ਗਿਆ ਮਰ ਗਿਆ ਤੁਸੀਂ ਰੋਲਾ ਪਾਈ ਜਾਂਦੇ ਲੋਕ ਪਾਈ ਜਾਂਦੇ ਸਰਕਾਰ ਦਾ ਕੋਈ ਧਿਆਨ ਨਹੀਂ ਵੀ ਛੋਡਾ ਮੁੰਡਾ ਮਰ ਗਿਆ ਕੋਈ ਇੱਕ ਪੈਸੇ ਦਾ ਵੀ ਧਿਆਨ ਤੁਸੀਂ ਦੱਸੋ ਵੀ ਮੁੱਖ ਮੰਤਰੀ ਇੱਕ ਮਾੜਾ ਆ ਕਿਸੇ ਚੂਨੀ ਕਰਨ ਦਾ ਹਰੇਕ ਦੇ ਮਗਰ ਪੈ ਜਾਂਦਾ ਇੱਥੇ ਹਰੇਕ ਨੂੰ ਬੋਲਦਾ ਵੀ ਫਲਾਣ ਨੇ ਐ ਕਰਤਾ ਫਲਾਣ ਨੇ ਐ ਕਰਤਾ ਗਰੇ ਕਿਸੇ ਦੇ ਮਗਰ ਪੈਗਾ ਕਦੇ ਕਿਸੇ ਦੇ ਮਗਰ ਬਹੁਤ ਤਕੜਾ ਬੁਲਾ ਰਿਹਾ ਪਰ ਹੁਣ ਮੈਂ ਕਹਣਾ ਵੀ ਉਹਦੀ ਕਿਹੜਾ ਜੀਬ ਤੇ ਥੱਪ ਲੜ ਗਿਆ ਹੁਣ ਕਿਉਂ ਨਹੀਂ ਬੋਲਦਾ ਬੋਲੇ ਇੱਥੇ ਇੱਥੇ ਬੋਲੇ ਵੀ ਤੁਹਾਡਾ ਮੁੰਡਾ ਕਿ ਮਾਰਿਆ ਪੁਲਸ ਵਾਲਿਆਂ ਨੇ ਚਾਕੇ ਮੈਂ ਦਿੰਦਾ ਅੰਦਰ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੇ ਬੇਰਬੀ ਚ ਇਹ ਕਹਿ ਰਿਹਾ ਪਾਰਲੀਮੈਂਟ ਦੇ ਵਿੱਚ ਕਿ ਜਿਹੜਾ ਪੁਲਸਾਂ ਪੁਲਸੀ ਅਨਪਛਾਤੀ ਤੇ ਹੋਰ ਪੁਲਸਾਂ ਅਨਪਛਾਤੀ ਹੈ ਹੋਰ ਪੁਲਸ ਕਿੱਥੇ ਹੈ ਚਾਰ ਦਿਨ ਹੋ ਗਏ ਪੁਲਸ ਤੇ ਇਹ ਜਿਹੜੇ ਕਾਰਵਾਈ ਹੋਈ ਨੂੰ ਵੀ ਤੇ ਉਹਨਾਂ ਤੇ ਕਿੱਥੇ ਪੁਲਸ ਤੇ ਕਿਹੜਾ ਬੰਦਾ ਪੁਲਸ ਦਾ ਗ੍ਰਿਫਤਾਰ ਕਰਿਆ ਪੁਲਸ ਅਨਪਛਾਤੀ ਹੋ ਗਈ ਡਾਕਟਰ ਨਾਲ ਵਾਲੇ ਕਹਿ ਲਈ ਪੁਲਸ ਪੁਲਸ ਨੂੰ ਵਿਚਾਰ ਰਹੀ ਹੈ ਤੇ ਮੁੱਖ ਮੰਤਰੀ ਗੁੰਗਾ ਹੋ ਗਿਆ ਮੈਂ ਉਹੀ ਪੁੱਛਦਾ ਵੀ ਮੁੱਖ ਮੰਤਰੀ ਤਾਂ ਇੰਨਾ ਹਰ ਥਾਂ ਤੇ ਐਡਾ ਐਕਸ਼ਨ ਲੈਂਦਾ ਵੀ ਮੈਨੂੰ ਤਾਂ ਰਿਜ਼ਲਟ ਹੋਣੀ ਚਾਹੀਦਾ ਤੇ ਐਸ ਵੇਲੇ ਕਿਉਂ ਮੂੰਹ ਚ ਅਜ ਕੁੰਗੜੀਆਂ ਕਿਉਂ ਪੈ ਗਈਆਂ ਕਿਉਂ ਨਹੀਂ ਬੋਲਦਾ ਇਹਦਾ ਮਤਲਬ ਸਾਨੂੰ ਇਹ ਡਰ ਹੈ ਵੀ ਕਿਤੇ ਸਰਕਾਰ ਹੈ ਜਿਹੜੀ ਉਹਦੀ ਸਰਕਾਰ ਦੀ ਹੱਲਾਸ਼ੇਰੀ ਹੈ ਇਹਨਾਂ ਦੇ ਪਿੱਛੇ ਤਾਂ ਕਰਕੇ ਇਹ ਮੋਢਿਆਂ ਤੇ ਫੀਤੀਆਂ ਲਵਾਉਣ ਦੇ ਮਾਰੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਸਾਡੇ ਬੱਚੇ ਚਾਕੇ ਘਰਾਂ ਚੋਂ ਮਾਰੇ ਸੀ ਉਸੇ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਹੁਣ ਆਪਦੇ ਮੋਢਿਆਂ ਤੇ ਫੀਤੀਆਂ ਲਵਾਉਣ ਦਾ ਮਾਰਾ ਰੱਖੀਆਂ ਲੈਣ ਦਾ ਮਾਰਾ ਸਾਡੇ ਬੱਚਿਆਂ ਨੂੰ ਮਾਰ ਰਿਹਾ ਹੈ ਸਿਆਸੀ ਰੁਵੇਤੀ ਪਾਰਟੀਆਂ ਇਹੋ ਜਿਹਾ ਮੌਕਾ ਮਿਲਣਾ ਚਾਹੀਦਾ ਤੇ ਉਹ ਇਸ ਚੀਜ਼ ਨੂੰ ਮੁੱਦਾ ਬਣਾ ਲੈਂਦੀਆਂ ਚਾਹੇ ਵੋਟਾਂ ਦੇ ਕਰਕੇ ਹੋਵੇ ਪਰ ਇਹਦੇ ਸੰਬੰਧ ਚ ਨਾ ਤਾਂ ਕੋ ਕਾਂਗਰਸ ਦਾ ਬੰਦਾ ਬੋਲ ਰਿਹਾ ਹੈ ਨਾ ਕੋਈ ਅਕਾਲੀਆਂ ਦਾ ਇੱਥੋਂ ਐਮਪੀ ਹੋਇਆ ਉਸੇ ਦੇ ਏਰੀਆ 'ਚ ਹੀ ਆਉਂਦਾ ਬੀਬੀ ਦੇ ਹਰਸਿਮਰਤ ਕੌਰ ਬਾਦਲ ਨਾ ਉਹ ਖੁੱਲ ਕੇ ਬੋਲੀ ਠੀਕ ਹੈ ਇੱਕ ਜੀ ਉਹਨਾਂ ਨੇ ਹਮਦਰਦੀ ਮਾਰੀ ਮੁੱਟੀ ਕੀਤੀ ਆ ਪਰਵਾਦ ਨਾ ਪਰਿਵਾਰ ਕੋਲ ਆਏ ਤਾਂ ਨਹੀਂ ਯਾਰ ਟਵੀਟ ਕਰਤਾ ਜਾਂ ਕੁਝ ਪਰ ਖੁੱਲ ਕੇ ਕਿਉਂ ਨਹੀਂ ਉਹ ਮੁੱਦਾ ਉਠਾ ਰਿਹਾ ਜਿਨ੍ਹਾਂ ਦੇ ਕੋਲ ਪਾਵਰ ਆ ਜੇ ਪਾਵਰ ਵਾਲੇ ਲੋਕ ਨਹੀਂ ਬੋਲਣਗੇ ਆਮ ਜਨਤਾ ਦਾ ਉੱਤੇ ਕੀ ਬਟਿਆ ਜਾਊਗਾ ਪਿਛਲੇ ਸਮੇਂ ਦੇ ਵਿੱਚ ਜੇ ਜਦੋਂ ਮਤਲਬ ਇਹਨਾਂ ਨੇ ਆ ਸਰਕਾਰ ਬਣੀ ਹੈ ਤੇ ਪਿਛਲੇ ਸਮੇਂ ਦੇ ਵਿੱਚ ਦੋਨੇ ਸਰਕਾਰਾਂ ਜਿਹੜੀਆਂ ਬਣੀਆਂ ਉਹਨਾਂ ਲੋਕਾਂ ਨੇ ਰਾਜੰਦਾ ਹੈ ਕਾਂਗਰਸ ਨੇ ਆਇਆ ਕਾਲੀਆਂ ਨੇ ਕਾਂਗਰਸ ਨੇ ਵੀ ਚੱਕ-ਚੱਕੇ ਸਾਡੇ ਮੁੰਡੇ ਮਾਰੇ ਆ ਕਾਲੀਆਂ ਨੇ ਵੀ ਮਾਰੇ ਆ ਕੀ ਸਮੇਤ ਸੈਣੀ ਨੇ ਸਾਡੇ ਮੁੰਡੇ ਚੱਕ-ਚੱਕੇ ਨਹੀਂ ਮਾਰੇ ਉਹਨੇ ਤਾਂ ਇੱਕ ਆਈਐਸ ਮਲਤਾਨੀ ਦਾ ਕੇਸ ਅੱਜ ਟਿਕਰੋ ਤੇ ਚੱਲ ਰਿਹਾ ਜਿਹਦੇ ਚ ਸਜ਼ਾ ਵੀ ਹੋ ਗਈ ਉਹਨੂੰ ਉਹ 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 ਤਾਂ ਉਹ ਬੰਦੇ ਨੂੰ ਇਹਨਾਂ ਨੇ ਡੀਜੀਪੀ ਲਾਇਆ ਤੇ ਕਾਂਗਰਸ ਨੇ ਸਾਡੇ ਸਾਰੇ ਮੁੰਡੇ ਜਿਹੜੇ ਬਿਆੰਤੇ ਬੁੱਚੜਨੇ ਤੇ ਮਾਰੇ ਉਹ ਕਾਂਗਰਸ ਦੇ ਰਾਜ ਚ ਮਰੇ ਆ ਨਾ ਉਹ ਕਿਵੇਂ ਬੋਲਣਗੇ ਉਹਨਾਂ ਨੇ ਤਾਂ ਪਹਿਲੇ ਹੀ ਕੁਝ ਕਰਿਆ ਸ਼ੁਰੂਆਤ ਆ ਉਹ ਕਰਨ ਵਾਲੇ ਆ ਉਹਨਾਂ ਲੋਕਾਂ ਨੇ ਸਾਡੇ ਬੱਚੇ ਚੱਕ ਚੱਕ ਕੇ ਮਾਰਿਆ ਅੱਜ ਨਰਿੰਦਰ ਪਾਲ ਵਾਲੇ ਮਾਸਲੇ 'ਚ ਤਾਂ ਚੁੱਪ ਨੇ ਕਿਤੇ ਸਾਡੇ ਪੁਰਾਣੇ ਕੇਸ ਨਾਲੋਂ ਤਾਂ ਨਿਕਲਣ ਗਈ ਪੁੱਤ ਕੋਲੀ ਆ ਸਾਰਾ ਕੁਝ ਪੁੱਤ ਕਹੂਗੀ ਤੁਸੀਂ ਕਹਿੰਦੇ ਰਹੋ ਅਜੀ ਛੋਡੇ ਕਹੇ ਮਾਰਦੇ ਰਹੇ ਆ ਉਹ ਕਿਉਂ ਬੋਲਣਗੇ ਉਹ ਕਿਉਂ ਬੋਲਣਗੇ ਉਹਨਾਂ ਦੇ ਰਾਜ 'ਚ ਸ਼ੁਰੂ ਹੋਇਆ ਹੈ ਕਾਂਗਰਸ ਦੇ ਰਾਜ 'ਚ ਇਹ ਜਿਹੜੀ ਸਟੇਟ ਆ ਇਹ ਪੁਲਿਸ ਸਟੇਟ ਬਣ ਗਈ ਤੇ ਪੁਲਿਸ ਦੀ ਮਰਜ਼ੀ ਦਾ ਜੋ ਚੀਜ਼ ਚਾਏ ਉਹ ਹੋਵੇਗਾ ਹਾਂ ਅੱਜ ਜਿਹੜੀ ਪੰਜਾਬ ਹੈ ਉਹ ਪੁਲਿਸ ਸਟੇਟ ਬਣ ਚੁੱਕਿਆ ਜੇਕਰ ਕੋਈ ਵੀ ਬੋਲਦਾ ਉਹਦਾ ਮਤਲਬ ਜੇ ਕੋਈ ਮਤਲਬ ਕੋਈ ਗੱਲ ਉੜਦਾ ਤਾਂ ਸਾਰੇ ਡਰਦੇ ਐ ਵਿਰੋਧੀ ਪਾਰਟੀਆਂ ਜਿਹੜੀਆਂ ਉਹ ਇਸ ਸਮੇਂ ਬਿਲਕੁਲ ਉਸ ਦੇ ਵਿੱਚ ਡਰ ਦੇ ਵਿੱਚ ਐ ਉਹ ਜ਼बान ਖੋਲਣਾ ਨਹੀਂ ਚਾਹੁੰਦੀਆਂ ਉਹਨਾਂ ਨੂੰ ਡਰਾ ਕੇ ਸਾਨੂੰ ਫੜ ਕੇ ਅੰਦਰ ਦੇ ਦੂ ਅਸੀਂ ਕੀ ਲੈਣਾ ਇਹ ਜਿਹੇ ਹਾਲਾਤ ਪੰਜਾਬ ਦੇ ਐ ਜੇਕਰ ਪੰਜਾਬ ਦੇ ਲੋਕ ਹੁਣ ਵੀ ਨਾ ਬੋਲੇ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਭਿਆਨਕਰ ਹੋਵੇਗਾ ਸਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ ਜੇ ਅੱਜ ਅਸੀਂ ਮਾਂ ਮਾਂ ਦੇ ਪੁੱਤ ਬਚਾਉਣੇ ਆ ਜੇ ਅਸੀਂ ਪੰਜਾਬ ਬਚਾਉਣੇ ਆ ਪੰਜਾਬ ਦੇ ਨੌਜਵਾਨ ਬਚਾਉਣੇ ਆ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਧਰਵਾਸ ਦੇਣੀ ਆ ਉਹਨਾਂ ਨੂੰ ਕੋਈ ਸੇਹ ਦੇਣੀ ਆ ਤਾਂ ਸਾਡਾ ਅੱਜ ਫਰਜ਼ ਬਣਦਾ ਹੈ ਕਿ ਅਸੀਂ ਇਸ ਮੁੱਦੇ ਨੂੰ ਜਨਤਕ ਤੌਰ ਤੇ ਹਰ ਸ਼ਹਿਰ ਦੇ ਵਿੱਚ ਹਰ ਪਿੰਡ ਦੇ ਵਿੱਚ ਅਸੀਂ ਇਸ ਗੱਲ ਨੂੰ ਲੈ ਕੇ ਜਾਈਏ ਕਿ ਇਸ ਨੂੰ ਨਰਿੰਦਰ ਦੀਪ ਸਿੰਘ ਨੂੰ ਇਨਸਾਫ ਦਿੱਤਾ ਜਾਵੇ ਜੇਕਰ ਇਨਸਾਨ ਆਪ ਨਾ ਮਿਲਿਆ ਤਾਂ ਪੰਜਾਬ ਦੇ ਲੋਕਾਂ ਦਾ ਕਾਨੂੰਨ ਤੋਂ ਵਿਸ਼ਵਾਸ ਉੱਠ ਜਾਵੇਗਾ। ਪਰਿਵਾਰ ਨੇ ਹੁਣ 5 ਤਰੀਕ ਦਾ ਟਾਈਮ ਰੱਖ ਲਿਆ। 5 ਤਰੀਕ ਦਾ ਰੱਖਿਆ ਇਹ ਆ ਕਿ ਐਸਐਸਪੀ ਦਫ਼ਤਰ ਦੇ ਸਾਹਮਣੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਐਸਐਸਪੀ ਦੇ ਅੰਡਰ ਸਾਰਾ ਕੁਝ ਜ਼ਿਲ੍ਹਾ ਹੁੰਦਾ ਹੈ। ਐਸਐਸਪੀ ਨੇ ਇਸ ਚੀਜ਼ 'ਚ ਕੋਈ ਵੀ ਭਰੋਸਾ ਨਹੀਂ ਦਿਵਾਇਆ ਕਿ ਫਲਾਣੇ ਬੰਦੇ ਆ ਜੀ ਉਹ ਤਾਂ ਪ੍ਰਸ਼ਾਸਨ ਨੂੰ ਕਿੜੀ ਵੀ ਚੱਲਦੀ ਦਿੱਸਦੀ ਹੈ ਜੇ ਕੋ ਮਾੜਾ ਕੰਮ ਕਰਦਾ ਤਾਂ। ਉਹ ਤਾਂ ਇਹਨਾਂ ਨੂੰ ਇਹ ਵੀ ਪਤਾ ਹੁੰਦਾ ਕਿ ਫਲਾਣਾ ਫਲਾਨੀ ਸਾ ਤੋ ਆ ਫਲਾਣੀ ਚੀਜ਼ ਲੈ ਕੇ ਆਇਆ ਤੇ ਉਹਦੀਆਂ ਸੀਸੀਟੀਵੀ ਚ ਸਾਰਾ ਕੁਝ ਕਰ ਲੈਂਦੇ ਜਿਵੇਂ ਕਾਰ ਵਾਲੀ ਐਕਸੀਡੈਂਟ ਵਾਲੀ ਅਜੇ ਤੱਕ ਰਿਪੋਰਟ ਨਹੀਂ ਆਈ ਦੂਜੇ ਪਾਸੇ ਜਿਹੜੇ ਬੰਦਿਆਂ ਨੇ ਉਹਨੂੰ ਕਰੰਟ ਲਾਇਆ ਜਾਂ ਰਿਪੋਰਟ ਡਾਕਟਰੀ ਰਿਪੋਰਟ 'ਚ ਬੋਲਦੇ ਆਪਾਂ ਆਪਦੇ ਕੋਲ ਕੋਈ ਗੱਲ ਨਹੀਂ ਕਰ ਰਹੇ ਕਿ ਕਿਹੜਾ ਬੰਦਾ ਦਾਖਲ ਕਰਾ ਕੇ ਆ ਉਹ ਕਿੱਥੇ ਭੱਜ ਗਿਆ ਉਹਦੇ ਸਬੰਧੀ ਕੁਝ ਵੀ ਨਹੀਂ ਕਰ ਰਹੇਗੇ ਅਸਲ ਵਿੱਚ ਪੁਲਸ ਆਪ ਐਸਐਸਪੀ ਤੋਂ ਨਹੀਂ ਇਨਵੋਲਵ ਨਹੀਂ ਹੋਵੇਂ ਉਸ ਤਰੀਕੇ ਨਾਲ ਦੇ ਵੇਖੀਓ ਕੁੱਟਣ ਮਾਰਨ ਦੇ ਵਿੱਚ ਪਰ ਉਹ ਉਹਨਾਂ ਨੂੰ ਕਿਹਦੇ ਵਿੱਚ ਕਹਿੰਦੇ ਕਿ ਆਪਦੇ ਬੰਦਿਆਂ ਨੂੰ ਬਚਾਉਣ ਦੇ ਵਿੱਚ ਖਾਕੀ ਹਮੇਸ਼ਾ ਹੀ ਇਸੇ ਯੋਗਦਾਨ ਪਾਉਂਦੀ ਰਹਿੰਦੀ ਹੈ ਨਹੀਂ ਪੁਲਸ ਤਾਂ ਪੁਲਸ ਨੇ ਤਾਂ ਜਿਹੜੇ ਹਿਸਾਬ ਨਾਲ ਜਿਹੜੇ ਅੱਜ ਦੇ ਪਿਛਲੇ 7-8 ਦਿਨਾਂ ਤੋਂ ਘਟਨਾ ਕਰ ਮੈਂ ਪੁਲਸਤਾ ਗੋਂਗਲੂਆਂ ਤੇ ਮਿੱਟੀ ਝਾੜਤੀ ਪੁਲਸਤਾ ਬਿਲਕੁਲ ਵੀ ਇਸ ਇਸ ਪਾਸੇ ਕੇਸ ਵਾਸ ਝਾਾਕ ਹੀ ਨਹੀਂ ਰਹੀ ਨਾ ਸਰਕਾਰ ਦਾ ਕੋਈ ਧਿਆਨ ਹੈ ਨਾ ਕੋਈ ਮਤਲਬ ਪੁਲਸ ਦਾ ਕੋਈ ਧਿਆਨ ਇਹਦਾ ਐਵੇਂ ਹੁੰਦਾ ਹੈ ਕਿ ਜਦੋਂ ਜਾ ਕੇ ਇਹੋ ਜਿਹੀ ਕੇਸ ਵਾਪਰ ਜਾਂਦੇ ਹਾਈਲਾਈਟ ਪੰਜਾਬ ਦੇ ਉਸ ਮੁੱਦੇ ਤੱਕ ਚਲੇ ਜਾਂਦੇ ਆ ਫਿਰ ਇੱਕ ਨੌਕਰੀ ਦਾ ਲਾਲਚ ਦਿੱਤਾ ਜਾਂਦਾ ਫਲਾਣੇ ਪੈਸੇ ਲੈ ਲਓ ਤੁਸੀਂ ਇਸ ਮਸਲੇ ਨੂੰ ਛੱਡ ਦਿਓ ਇਹਨਾਂ ਲੋਕਾਂ ਦੇ ਕੇਸਾਂ ਦੇ ਵਿੱਚ ਪਹਿਲਾਂ ਉਹ ਵੀ ਉਹ ਵੀ ਦੇਖੋ ਪਰਿਵਾਰ ਹੈ ਪਰਿਵਾਰ ਦਾ ਇੱਕੋ ਹੀ ਮੁੰਡਾ ਸੀ ਜਿਹਦਾ ਰੋਜ਼ਗਾਰ ਦਾ ਸਾਧਨ ਸੀ ਜਿਹਦੇ ਕੀ ਦਾ ਉਹ ਪਰਿਵਾਰ ਨੂੰ ਮਿਲਣਾ ਚਾਹੀਦਾ ਇਹ ਨਹੀਂ ਕਿ ਮਿਲਣਾ ਚਾਹੀਦਾ ਪਰ ਇਹ ਥੋੜੀ ਆ ਵੀ ਉਹਦੇ ਹਿਬਜ ਦੇ ਵਿੱਚ ਜਿਹੜੇ ਦੋਸ਼ੀ ਐ ਤੇ ਉਹਨਾਂ ਨੂੰ ਬਚ ਦਿੱਤਾ ਜਾਵੇ ਅਪਰਾਧਤਾ ਹੋਇਆ ਹੈ ਨਾ ਕਤਲਤਾ ਹੋਇਆ ਉਹ ਕਤਲ ਦੀ ਸਜ਼ਾ ਕਿਹਨੂੰ ਦੇਉਂਗੇ ਇਹਦਾ ਮਤਲਬ ਕਾਨੂੰਨ ਦਾ ਰਾਜ ਹੀ ਨਹੀਂ ਕੋਈ ਇਦਾ ਮਤਲਬ ਕਾਨੂੰਨ ਦਾ ਰਾਜ ਨਹੀਂ ਜੇਕਰ ਇੱਥੇ ਕਾਨੂੰਨ ਦਾ ਰਾਜ ਹੈ ਤਾਂ ਮੈਂ ਅੱਜ ਇਹ ਸਰਕਾਰ ਨੂੰ ਅਪੀਲ ਕਰਦਾ ਹੱਥ ਬੰਨ੍ਹ ਕੇ ਵੀ ਇਸ ਪਰਿਵਾਰ ਨੂੰ ਇਨਸਾਫ ਦੇ ਦਿਓ ਨਹੀਂ ਇਹ ਛੋਡੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਆਉਣ ਵਾਲੇ ਸਿਸਟਮ ਦੇ ਵਿੱਚ ਲੋਕ ਆ ਜਿਹੜੇ ਪੰਜਾਬ ਦੇ ਉਹ ਹਮੇਸ਼ਾ ਹੀ ਜ਼ਾਲਮ ਦੇ ਵਿਰੁੱਧ ਖੜਦੇ ਆ ਤੇ ਜ਼ੁਲਮ ਕਰਨ ਵਾਲੇ ਨੂੰ ਉਹਦੀ ਦਖਾਉਂਦੇ ਆ ਵੀ ਤੂੰ ਜ਼ੁਲਮ ਕਰਨ ਵਾਲਾ ਐ ਅਸੀਂ ਜ਼ੁਲਮ ਬਰਦਾਸ਼ਤ ਨਹੀਂ ਕਰਾਂਗੇ ਤੇ ਉਹ ਜਿਹਦੇ ਨਾਲ ਤੇ ਜ਼ੁਲਮ ਹੁੰਦਾ ਉਹ ਜ਼ੁਲਮ ਵਾਲੇ ਦੇ ਨਾਲ ਖੜਦੇ ਆ ਤੇ ਜ਼ਾਲਮ ਦੇ ਵਿਰੁੱਧ ਖੜਦੇ ਆ ਤੇ ਜੇ ਲੋਕ ਉੱਠ ਖੜੇ ਚਾ ਫੇਰ ਸਰਕਾਰ ਨੂੰ ਕੋਈ ਇਹਦਾ ਨਤੀਜੇ ਆ ਜਿਹੜੇ ਉਹ ਭੁਗਤਨੇ ਪੈਣਗੇ ਸਰਕਾਰ ਨੂੰ ਇਹਦਾ ਜਿਹੜਾ ਹੈ ਖਮਿਆਜਾ ਭੁਗਤਣਾ ਪੂ ਜੇਕਰ ਇਸ ਪਰਿਵਾਰ ਨੂੰ ਇਸ ਮੁੰਡੇ ਨੂੰ ਇਨਸਾਫ ਨਾ ਦਿੱਤਾ ਗਿਆ ਜੀ ਬਿਲਕੁਲ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ ਗਲੇ ਦੀ ਹੱਡੀ ਕੀ ਹੁੰਦਾ ਹੈ ਇਹ ਗਲੇ ਦੀ ਹੱਡੀ ਬਣੂਗਾ ਸਰਕਾਰ ਦੇ ਲਈ ਚਾਹੇ ਅੱਜ ਮੁੱਖ ਮੰਤਰੀ ਨੂੰ ਆਪਦੀ ਚੇਅਰ ਦੇ ਹੰਕਾਰ ਕਰਕੇ ਇਹ ਮਾਮਲਾ ਬਹੁਤ ਛੋਟਾ ਲੱਗ ਰਿਹਾ ਪਰ ਜਿਸ ਦਿਨ ਇਹਨਾਂ ਦੇ ਐਮਐਲਏ ਮੰਤਰੀ ਜਾਂ ਜਿਹੜੇ ਲੀਡਰ ਛੋਟੇ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਜਾਂ ਹੋਰ ਇਲੈਕਸ਼ਨਾਂ ਦੇ ਲਈ ਵੋਟਾਂ ਮੰਗਣ ਦੇ ਲਈ ਘਰ ਘਰ ਜਾਣਗੇ ਤੇ ਇਹ ਸਵਾਲ ਪੁੱਛੇ ਜਾਣਗੇ ਕਿ ਨਿੰਦਰ ਦੀਪ ਦੇ ਨਾਲ ਤੁਸੀਂ ਕੀ ਕੀਤਾ ਜਾਂ ਹੋਰ ਜਿੰਨੇ ਮੁੰਡੇ ਜਸਪ੍ਰੀਤ ਜਾਂ ਹੋਰ ਕਿੰਨੇ ਮੁੰਡਿਆਂ ਨੂੰ ਐਦਾਂ ਹੀ ਬਿਨਾਂ ਗੱਲ ਤੋਂ ਝੂਠੇ ਪੁਲਸ ਮੁਕਾਬਲੇ ਬਣਾ ਕੇ ਮਾਰ ਦਿੱਤਾ ਗਿਆ ਉਹਦੇ ਹਿਸਾਬ ਮੰਗੇ ਜਾਣਗੇ ਤੇ ਉਦੋਂ ਤੁਹਾਡੀ ਪੁਲਸ ਦੋ ਤੁਨੂੰ ਵੀ ਨਹੀਂ ਜਵਾਬ ਆਉਣਾ ਤੇ ਤੁਹਾਡੇ ਲੀਡਰਾਂ ਨੂੰ ਵੀ ਜਵਾਬ ਆਉਣਾ ਤੁਹਾਡੇ ਕੋਲੇ ਉਹ ਚੇਅਰ ਨਹੀਂ ਬਚਣੀ ਜਿੰਦੇ ਕਰਕੇ ਤੁਸੀਂ ਅੱਜ ਹੰਕਾਰ ਦੀ ਸੱਤਾ ਦੇ ਵਿੱਚ ਬੈਠੇ ਹੋ ਇੱਕ ਸਦਾ ਨਾਲ ਨਹੀਂ ਰਹਿਣਦੀਆਂ ਤੁਸੀਂ ਪਿੱਛੇ ਝਾਤੀ ਮਾਰੋ ਨਾ ਤਾਂ ਇਹ ਬੈਂਤ ਕੋਲ ਕੁਝ ਰਿਹਾ ਨਾ ਪ੍ਰਕਾਸ਼ ਸਿੰਘ ਬਾਦਲ ਕੋਲ ਕੁਝ ਰਿਹਾ ਨਾ ਕੈਪਟਨ ਕੋਲ ਕੁਝ ਰਿਹਾ ਸਾਰਿਆਂ ਦੀ ਪਾਵਰ ਜਿਹੜੀ ਆ ਉਹ ਸਮੇਂ-ਸਮੇਂ ਤੇ ਹੱਥੋਂ ਖੁੱਸਦੀ ਰਹੀ ਹੈ ਤੇ ਬਾਅਦ ਚ ਉਹਨਾਂ ਨੂੰ ਪਛਤਾਉਣਾ ਵੀ ਬਿਆਵਦੀਆਂ ਕੀਤੀਆਂ ਤੇ ਕਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਕੋਈ ਮਾਫੀ ਮੰਗ ਰਿਹਾ ਕਦੇ ਕੋਈ ਆਮ ਜਨਤਾ 'ਚ ਇਹ ਗੱਲ ਕਹਿ ਕੇ ਮੰਗ ਰਿਹਾ ਪਰ ਬਹੁਤ ਸਾਰੇ ਹੰਕਾਰੀ ਉਹਨਾਂ ਨੂੰ ਕਈ ਵਾਰ ਹੀਰੋ ਬਣਾਉਣ ਦੀ ਕੋਸ਼ਿਸ਼ ਵੀ ਕਰਦੇ ਆ ਪਰ ਸਮੇਂ ਦੇ ਮੁਤਾਬਕ ਹੱਥਾਂ ਦੀਆਂ ਦਿੱਤੀਆਂ ਗੰਡਾ ਮੂੰਹ ਨਾਲ ਵੀ ਹਾਂਜੀ ਇਹ ਸੀ ਇਸਟਾਪ ਦੀ ਕੋਈ ਪਹਿਲੀ ਘਟਨਾ ਨਹੀਂ ਜਿਵੇਂ ਕਿ ਇਹਨਾਂ ਨੇ ਦੱਸਣਾਗਾ ਵੀ ਇਹ ਹੋਰ ਵੀ ਬਹੁਤ ਕਈ ਘਟਨਾ ਜਿਹਦੇ ਵਿੱਚ ਬੜੇ-ਬੜੇ ਖੁਲਾਸੇ ਹੁੰਦੇ ਆ ਜਿਹੜੇ ਇਹ ਦੋ ਨੌਜਵਾਨ ਝੀਲ ਦੇ ਵਿੱਚ ਸਿੱਟੇ ਜਾਂਦੇ ਆ ਬਾਅਦ ਦੇ ਵਿੱਚ ਜਦੋਂ ਕਿ ਇਹ ਹੋਰ ਖੁਲਾਸੇ ਆ ਹੁੰਦੇ ਆ ਸਾਹਮਣੇ ਤੇ ਹੁਣ ਇੱਕ ਕੱਲ ਦੀ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਜਿਹੜੇ ਇੱਕ ਕੱਲ ਇੱਕ ਨੌਜਵਾਨ ਮਰਦਾ ਤੇ ਉਹ ਵੀ ਇੱਕ ਬਈ ਨਾਂ ਨਾਲ ਬਹੁਤ ਵੱਡੇ ਉਹ ਪਰਿਵਾਰ ਰੋ ਰਹੇ ਆ ਵੀ ਸਾਡੇ ਜਿਹੜੇ ਕੀ ਇੱਕ ਦੇਖ ਸੁਰ ਨੌਜਵਾਨ ਨੂੰ ਪੁਲਿਸ ਵੱਲੋਂ ਮਾਰ ਦਿੱਤਾ ਗਿਆ ਤਾ ਮਾਮਲੇ ਕਈ ਸਾਹਮਣੇ ਆਉਂਦੇ ਆ ਬਾਈ ਜੋ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜਰੂਰ ਕਰਨੇ ਆ ਤਾਂ ਬਾਈ ਜੋ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਕਮੈਂਟ ਜਰੂਰ ਕਰਿਆ ਕਰੋ ਵੀ ਤੁਹਾਡੇ ਵਿਚਾਰਾਂ ਦਾ ਕੀ ਕਹਿਣਾ ਜੋ ਤੁਹਾਤਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਤਾਂ ਕਿ ਪੜਾ ਨੋਟੀਫਿਕੇਸ਼ਨ ਬੰਦ ਰਹੇ ਮਿਲਦੇ ਆ ਕੱਲ ਨੂੰ ਨਵਾਂ ਟੋਕਦੇ ਤਨਵਾਦ